ਕਰੀਏ direct selling, ਸਿੱਧਾ ਵਪਾਰ, ਤੁਸੀਂ ਸੁਣ ਕੇ ਵੀ ਹੈਰਾਨ ਹੋਵੋਗੇ ਵੀ ਸਿੱਧਾ ਵਪਾਰ ਕੀ ਚੀਜ਼ ਆ।
Direct selling ਕੀ ਹੁੰਦਾ ਹੈ? ਸਿੱਧਾ ਮੈਨੂਫੈਕਚਰਰ ਹੁੰਦਾ ਹੈ, ਡਾਇਰੈਕਟ ਸੈਲਰ ਹੁੰਦਾ ਹੈ, ਉਹ ਜਾ ਕੇ ਸਿੱਧਾ ਆਪਣਾ ਕੰਜ਼ਿਊਮਰ ਨੂੰ ਸੈਲ ਕਰਦਾ ਹੈ। ਦਾ ਪ੍ਰੋਡਕਟਸ ਜਿਹੜੇ ਹੈਗੇ, ਉਹ ਕੰਪੀਟੀਟਿਵ ਰੇਟ ਤੇ ਆਉਂਦੇ ਨੇ because ਉੱਥੇ ਵਿੱਚ ਕੋਈ ਮਾਰਜਨ ਨਹੀਂ ਹੈਗਾ। There is only one person ਜਿਹੜਾ ਸਮਾਨ ਵੇਚ ਰਿਹਾ। ਹੁਣ ਜੇ ਲੇਟੈਸਟ ਨੰਬਰ ਦੀ ਮੈਂ ਗੱਲ ਕਰਾਂ, ਜੇ ਸਰਵੇ ਰਿਲੀਜ਼ ਹੋਇਆ ਸੀ ਸਾਡਾ, ਇੱਥੇ ਬਾਈ ਹਜ਼ਾਰ ਕਰੋੜ ਦੀ ਇਹ industry ਹੈਗੀ, ਛਿਆਸੀ ਲੱਖ ਇਹਦੇ ਨਾਲ ਡਿਸਟ੍ਰੀਬਿਊਟਰ ਜੁੜੇ ਨੇ।
ਆਪਾਂ ਜੇ ਉੱਤਰੀ ਭਾਰਤ ਦੀ ਗੱਲ ਕਰ ਲਈਏ, Punjab, haryana, ਚੰਡੀਗੜ੍ਹ ਦੀ ਜਾਂ ਹਿਮਾਚਲ ਦੀ, ਤਾਂ ਕਿਹੜੀ ਆਪਾਂ ਕਹੀਏ ਸਟੇਟ ਹੈ, ਸੂਬਾ ਜਿਹੜਾ ਸਭ ਤੋਂ ਵੱਧੇ ਵੱਧ ਅੱਜ ਦੀ ਡੇਟ ਦੇ ਵਿੱਚ ਇਸ ਸੈਕਟਰ 'ਚ ਅੱਗੇ ਆ ਰਿਹਾ?
ਨਾਰਦਰਨ ਰੀਜਨ ਦੀ ਅਗਰ ਮੈਂ ਗੱਲ ਕਰਾਂ, Haryana is the most is the seventh number ranked and fastest growing the northern region.
ਜੇ ਅਜੋਕੇ ਸਮੇਂ ਦੀ ਆਪਾਂ ਗੱਲ ਕਰੀਏ ਤਾਂ ਸਾਡੇ ਸਮਾਜ ਦੇ ਵਿੱਚ ਹਰ ਚੀਜ਼ ਬੜੀ ਫਾਸਟ ਹੋ ਗਈ ਹੈ, ਹਰ ਚੀਜ਼ ਆਨਲਾਈਨ ਹੋ ਗਈ ਹੈ ਤੇ ਇਸ ਦੇ ਵਿੱਚ ਜੇਕਰ ਜ਼ਿਕਰ ਆਪਾਂ ਕਰੀਏ direct selling, ਸਿੱਧਾ ਵਪਾਰ, ਤੁਸੀਂ ਸੁਣ ਕੇ ਵੀ ਹੈਰਾਨ ਹੋਵੋਗੇ ਵੀ ਸਿੱਧਾ ਵਪਾਰ ਕੀ ਚੀਜ਼ ਆ, ਕਨਸੈਪਟ ਕੀ ਹੈ। ਹਾਲਾਂਕਿ ਆਪਣੇ ਦੇਸ਼ ਦੀ ਗੱਲ ਕਰੀਏ, ਭਾਰਤ 'ਚ ਬੜੀ ਛੇਤੀ ਇਹ ਮਕਬੂਲ ਹੋ ਰਿਹਾ ਤੇ ਸਾਡੇ ਉੱਤਰੀ ਭਾਰਤ ਤੇ ਪੱਛਮੀ ਭਾਰਤ, ਭਾਵ ਵੈਸਟਰਨ ਤੇ ਨਾਰਥ ਦੇ ਵਿੱਚ ਵੀ ਇਹਦੀ ਮਕਬੂਲੀਅਤ, ਲੋਕਪ੍ਰਿਅਤਾ ਵੱਧਦੀ ਜਾ ਰਹੀ ਹੈ। ਇੰਡੀਅਨ direct selling ਐਸੋਸੀਏਸ਼ਨ ਦੇ ਪ੍ਰਧਾਨ ਵਿਵੇਕ ਕਟੋਚ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਾਂਗੇ। ਕਟੋਚ ਸਾਹਿਬ, ਪਹਿਲਾਂ ਤਾਂ ਸਿੰਪਲ ਸ਼ਬਦਾਂ 'ਚ, ਸਧਾਰਨ ਸ਼ਬਦਾਂ ਸਮਝਾਓ ਵੀ direct selling ਚੀਜ਼ ਕੀ ਹੈ।
ਅੱਛਾ, ਨਮਸਕਾਰ, ਅ, ਸਤਿ ਸ਼੍ਰੀ ਅਕਾਲ। ਸੌਰੀ? ਹਾਂਜੀ ਹਾਂਜੀ ਮੈਂ ਕੋਸ਼ਿਸ਼ ਕਰ ਸੇ
Punjabi 'ਚ ਬੋਲ ਲਓਗੇ? Punjabi 'ਚ ਹੀ ਆਓ ਫਿਰ, ਕਟੋਚ ਪੰਜਾਬੀ ਹੁੰਦੇ ਆ।
ਸੇ direct selling ਕੀ ਹੁੰਦਾ ਹੈ? ਜੇ ਮਿਡਲਮੈਨ ਹੁੰਦੇ ਨੇ, ਤੁਸੀਂ ਉਹਨਾਂ ਨੂੰ ਐਲੀਮੀਨੇਟ ਕਰ ਦਿੰਦੇ ਹੋ। ਅ, ਜੇ ਮਿਡਲਮੈਨ ਹੁੰਦੇ ਨੇ, ਉਹਨਾਂ ਨੂੰ ਤੁਸੀਂ ਐਲੀਮੀਨੇਟ ਕਰ ਦਿੰਦੇ ਹੋ। ਲਾਈਕ ਤੁਸੀਂ ਅਗਰ ਕਨਵੈਨਸ਼ਨਲ ਰਿਟੇਲ ਦੇਖੋਗੇ ਤਾਂ ਮੈਨੂਫੈਕਚਰਰ ਹੁੰਦੇ ਨੇ ਉੱਥੇ, ਫਿਰ ਕੰਜ਼ਿਊਮ ਹੋਲਸੇਲਰ ਹੁੰਦੇ ਨੇ, town distributor, distributor, then shopkeeper. Direct selling ਕੀ ਹੁੰਦਾ ਹੈ? ਸਿੱਧਾ ਮੈਨੂਫੈਕਚਰਰ ਹੁੰਦਾ ਹੈ, ਡਾਇਰੈਕਟ ਸੈਲਰ ਹੁੰਦਾ ਹੈ, ਉਹ ਜਾ ਕੇ ਸਿੱਧਾ ਆਪਣਾ ਕੰਜ਼ਿਊਮਰ ਨੂੰ ਸੈਲ ਕਰਦਾ ਹੈ। ਤਾਂ ਹਾਂ, ਸਿੱਧਾ ਗਾਹਕ ਤੱਕ ਜਾ ਕੇ ਉਹ ਵੇਚਦਾ ਹੈ ਤੇ ਸਾਰੀ ਲੇਅਰਾਂ ਉਹਦੇ ਵਿੱਚ ਐਲੀਮੀਨੇਟ ਹੋ ਜਾਂਦੀ ਹੈ। ਉਹਦਾ ਪਰਪਸ ਕੀ ਹੁੰਦਾ ਹੈ? ਉਹਨਾਂ ਨੂੰ ਫਾਇਦਾ ਕੀ ਹੁੰਦਾ ਹੈ ਕਿ ਉਹਨਾਂ ਨੂੰ ਫਿਰ ਮਾਰਜਨ ਮਿਲਦਾ ਹੈ। ਦਾ ਪ੍ਰੋਡਕਟਸ ਜਿਹੜੇ ਹੈਗੇ, ਉਹ ਕੰਪੀਟੀਟਿਵ ਰੇਟ ਤੇ ਆਉਂਦੇ ਨੇ because ਉੱਥੇ ਵਿੱਚ ਕੋਈ ਮਾਰਜਨ ਨਹੀਂ ਹੈਗਾ। There is only one person ਜਿਹੜਾ ਸਮਾਨ ਵੇਚ ਰਿਹਾ, ਉਹ ਡਾਇਰੈਕਟ ਸੈਲਰ ਹੈਗਾ। ਸੋ ਇਹ ਦੇਖ ਰਹੇ ਨੇ ਅਸੀਂ ਇੰਡੀਆ 'ਚ, this is started in nineteen ninety-six and growing at very fast pace. ਹੁਣ ਜੇ ਲੇਟੈਸਟ ਨੰਬਰ ਦੀ ਮੈਂ ਗੱਲ ਕਰਾਂ, ਜੇ ਸਰਵੇ ਰਿਲੀਜ਼ ਹੋਇਆ ਸੀ ਸਾਡਾ, ਇੱਥੇ ਬਾਈ ਹਜ਼ਾਰ ਕਰੋੜ ਦੀ ਇਹ industry ਹੈਗੀ, ਛਿਆਸੀ ਲੱਖ ਇਹਦੇ ਨਾਲ ਡਿਸਟ੍ਰੀਬਿਊਟਰ ਜੁੜੇ ਨੇ ਐਂਡ ਚਾਲੀ ਪਰਸੈਂਟ ਉਹਦੇ ਵਿੱਚ ਲੇਡੀਜ਼ ਹੈਗੀਆਂ।
ਸਿੱਧੀ ਮੈਂ ਗੱਲ ਕਰਾਂ, ਫਰਜ਼ ਕਰੋ ਮੇਰੀ ਕੋਈ ਫੈਕਟਰੀ ਹੈ, ਮੈਂ ਕੋਈ ਪ੍ਰੋਡਕਟ ਬਣਾ ਰਿਹਾ ਤੇ ਉਹਦੇ ਵਿੱਚ ਮੈਂ ਅੱਗੇ ਕੋਈ ਡਿਸਟ੍ਰੀਬਿਊਟਰ ਨਹੀਂ ਰੱਖਾਂਗਾ, ਉਹਦੇ ਵਿੱਚ ਕੋਈ ਹੋਰ ਅੱਗੇ ਸਬ ਡੀਲਰ ਨਹੀਂ ਹੋਵੇਗਾ, ਡੀਲਰ ਨਹੀਂ ਹੋਵੇਗਾ, ਸਿੱਧਾ ਮੈਂ ਗਾਹਕ ਨੂੰ ਆਪ ਜਾ ਕੇ ਵੇਚਣਾ ਹੈਗਾ ਤੇ ਉਹਦੇ ਲਈ ਸਾਰੇ ਐਫਰਟ ਮੇਰੇ ਹੀ ਹੋਣਗੇ। ਆਨਲਾਈਨ ਵੇਚ ਸਕਦਾ ਜਾਂ ਆਫਲਾਈਨ ਵੀ?
ਸੇ ਤੁਸੀਂ ਆਨਲਾਈਨ ਵੀ ਕਰ ਸਕਦੇ ਹੋ, ਆਫਲਾਈਨ ਵੀ ਕਰ ਸਕਦੇ ਹੋ। ਅਗਰ ਤੁਸੀਂ ਮੈਨੂਫੈਕਚਰਰ ਹੋ ਤੇ ਤੁਸੀਂ ਇੱਕ ਡਾਇਰੈਕਟ ਸੈਲਰ ਅਪਾਇੰਟ ਕਰਨਾ ਹੈ।
Direct seller ਜਿਹੜਾ ਹੋਣਾ, ਉਹਨੇ ਕੰਜ਼ਿਊਮਰ ਕੋਲ ਜਾਣਾ ਹੈ। He will showcase the product and if the consumer, ਉਹਨਾਂ ਨੂੰ ਪ੍ਰੋਡਕਟ ਚੰਗਾ ਲੱਗਾ, they will buy your product. That's how this will have the multiple effects.
ਜੀ, ਤੇ ਆਪਾਂ ਜੇ ਉੱਤਰੀ ਭਾਰਤ ਦੀ ਗੱਲ ਕਰ ਲਈਏ, Punjab, haryana, ਚੰਡੀਗੜ੍ਹ ਦੀ ਜਾਂ ਹਿਮਾਚਲ ਦੀ, ਤਾਂ ਕਿਹੜੀ ਆਪਾਂ ਕਹੀਏ ਸਟੇਟ ਹੈ, ਸੂਬਾ ਜਿਹੜਾ ਸਭ ਤੋਂ ਵੱਧੇ ਵੱਧ ਅੱਜ ਦੀ ਡੇਟ ਦੇ ਵਿੱਚ ਇਸ ਸੈਕਟਰ 'ਚ ਅੱਗੇ ਆ ਰਿਹਾ?
ਸੇ ਨਾਰਦਰਨ ਰੀਜਨ ਦੀ ਅਗਰ ਮੈਂ ਗੱਲ ਕਰਾਂ, Haryana is the most is the seventh number ranked and fastest growing ਦੇ ਨਾਰਦਰਨ ਰੀਜਨ ਤੇ ਹੈਗਾ।
ਜੀ।
haryana ਦੀ ਟਰਨਓਵਰ ਜੇ ਹੈਗੀ ਹਜ਼ਾਰ ਕਰੋੜ ਤੇ ਉੱਪਰ ਹੈਗੀ। haryana 'ਚ ਦੋ ਲੱਖ ਲੋਕ ਇਹਦੇ ਨਾਲ, ਇੰਡਸਟਰੀ ਨਾਲ ਅ, ਜੁੜੇ ਨੇ ਐਂਡ ਕਈ ਕੰਪਨੀਆਂ ਨੇ ਆਪਣੇ ਕਾਰਪੋਰੇਟ ਆਫਿਸ ਵੀ ਇੱਥੇ ਸੈਟਅਪ ਕੀਤੇ ਨੇ, ਇਨਕਲੂਡਿੰਗ ਮੈਨੂਫੈਕਚਰਿੰਗ।
ਜੀ, ਸੈਂਟਰ ਗਵਰਨਮੈਂਟ ਦਾ ਜਾਂ ਸਟੇਟ ਗਵਰਨਮੈਂਟਸ ਦਾ ਕਿੱਦਾਂ ਦਾ ਇਹਦੇ 'ਚ ਆਪਾਂ ਨੂੰ ਰੋਲ ਨਜ਼ਰ ਆ ਰਿਹਾ, ਰਿਸਪੌਂਸਿਬਿਲਟੀ ਕਿੱਦਾਂ ਦੀ ਦੇ ਰਹੇ ਹੋ, ਜ਼ਿੰਮੇਵਾਰੀ?
ਸੇ ਸੈਂਟਰਲ ਗਵਰਨਮੈਂਟ ਨੇ ਬੜਾ ਸਪੋਰਟ ਕੀਤਾ ਹੈ। They have come up with the direct selling rules ਜਿਹੜੇ ਦੋ ਹਜ਼ਾਰ ਇੱਕੀ ਤੇ ਆਏ ਸੀਗੇ। ਉਹਦੇ ਵਿੱਚ ਰਿਸਪੌਂਸਿਬਿਲਟੀ ਹੈਗੀ ਕਿ ਹਰ ਸਟੇਟ ਨੂੰ ਹੁਣ ਮੋਨੀਟਰਿੰਗ ਮੈਕੈਨਿਜ਼ਮ ਰੋਲ ਆਊਟ ਕਰਨਾ ਹੈ। ਦਾ ਪਰਪਸ ਹੈਗਾ ਮੋਨੀਟਰਿੰਗ ਮੈਕੈਨਿਜ਼ਮ ਦਾ, ਉਹਨਾਂ ਨੇ ਸੁਪਰਵਾਈਜ਼ ਕਰਨਾ ਹੈ direct selling ਕੰਪਨੀ ਨੂੰ, ਡਾਇਰੈਕਟ ਸੈਲਰ ਨੂੰ, so that the interest of the consumer remain uh, protected.
ਇਹ ਜਿਹੜਾ ਸੈਕਟਰ ਹੈਗਾ, ਹਲੇ ਕਿੰਨੇ ਕੁ ਦੀ ਟਰਨਓਵਰ ਤੱਕ ਪਹੁੰਚ ਚੁੱਕਾ ਤੇ ਆਉਣ ਵਾਲੇ ਟਾਈਮ ਦਾ ਆਪਾਂ ਕਹੀਏ ਟਾਰਗੇਟ ਸਾਡਾ ਕੀ ਹੈਗਾ?
ਸੇ ਜਿੱਦਾਂ ਮੈਂ ਦੱਸਿਆ ਸੀ, ਦਾ ਬਾਈ ਹਜ਼ਾਰ ਅ, ਕਰੋੜ ਦਾ turnover has been reported in the last uh, statement and we are projected like it will reach fifty thousand uh, by twenty thirty.
ਜੀ, ਡਾਕਟਰ ਸਾਹਿਬ, ਆਪਾਂ ਜਦੋਂ ਕੋਈ ਵੀ ਚੀਜ਼ ਆਫਲਾਈਨ ਲੈਣ ਜਾ ਰਹੇ ਹਾਂ, ਆਫਲਾਈਨ ਦੇ ਵਿੱਚ ਸਾਨੂੰ ਉਹਦੇ 'ਚ ਕੁਝ ਸਾਨੂੰ ਹੈਂਕੀ ਪੈਂਕੀ ਨਹੀਂ ਹੁੰਦਾ, ਚੀਜ਼ ਸਾਡੇ ਸਾਹਮਣੇ ਹੈ, ਅਸੀਂ ਦੇਖਭਾਲ ਕੇ, ਟਣਕਾ ਕੇ ਉਹ ਚੀਜ਼ ਲੈ ਸਕਦੇ ਹਾਂ। ਆਨਲਾਈਨ 'ਚ ਇਸ ਚੀਜ਼ ਦੀ ਜਿਹੜੀ ਭਰੋਸਾ ਹੈ ਥੋੜਾ ਉਹ ਘਟ ਜਾਂਦਾ ਹੈ। ਜੇ ਕੋਈ ਫਰਾਡ ਵਾਲੇ ਕਰਨ ਵਾਲੇ ਬੈਠੇ ਹੈ, ਸੋ ਉਹਨਾਂ ਨੂੰ ਅਸੀਂ ਕਿੱਦਾਂ ਪਛਾਣ ਸਕਦੇ ਹਾਂ ਇਹਦੇ 'ਚ?
ਸੋ direct selling ਤੁਸੀਂ ਆਫਲਾਈਨ ਤੇ ਆਨਲਾਈਨ ਦੋਨਾਂ ਕਰ ਸਕਦੇ ਹੋ ਔਰ direct selling ਸਾਰੇ ਤੇ ਚੰਗੀ ਗੱਲ ਇਹ ਹੈਗੀ, ਤੁਹਾਡਾ ਆਪਣਾ ਹੀ ਕੋਈ ਜਾਣਨੇ ਵਾਲਾ ਤੁਹਾਨੂੰ ਉਹ ਪ੍ਰੋਡਕਟ ਰਿਕਮੈਂਡ ਕਰ ਰਿਹਾ ਬੇਸਿਸ ਆਫ ਯੂਸੇਜ। ਦੂਜਾ ਜੇ ਹੈਗਾ, ਉਹਦੇ ਵਿੱਚ ਦਿਸ਼ਾ ਨਿਰਦੇਸ਼ ਦਿੱਤੇ ਨੇ ਗਵਰਨਮੈਂਟ ਆਫ ਇੰਡੀਆ ਨੇ। Every company has to comply with those. So as far as products are concerned, ਉਹਦੇ ਵਿੱਚ ਵਾਰੰਟੀ ਹੈਗੀ, ਬਾਈ ਬੈਕ, ਤੁਹਾਨੂੰ ਸਮਝ ਨਹੀਂ ਆ ਰਿਹਾ, ਤੀਹ ਦਿਨ ਅੰਦਰ ਵਾਪਸ ਕਰ ਲਿਓ। ਬਟ direct selling industry ਦੇ ਉੱਤੇ ਕਈ ਫਰਾਡ ਵੀ ਹੋ ਰਹੇ ਨੇ, ਜਿੱਦਾਂ ਤੁਸੀਂ ਕਿਹਾ ਪਿਰਾਮਿਡ ਸਕੀਮ ਹੈਗੀ ਹੈ। ਕਿੱਦਾਂ ਪਛਾਣਨਾ ਹੈ? ਜੇ ਕੰਪਨੀ ਸਿਰਫ ਫੋਕਸ ਕਰੇਗੀ ਰਿਕਰੂਟਮੈਂਟ ਤੇ, ਅਗਰ ਇਨਸੈਂਟਿਵ ਦੇ ਰਹੀ ਹੈ on the mere act of recruitment, ਉਹ ਪਿਰਾਮਿਡ ਸਕੀਮ ਨੇ। ਤੁਹਾਡੇ ਕੋਲ ਆਪਣਾ, you don't have the product. ਜਿਹੜੀ ਕੰਪਨੀਆਂ ਨੇ ਆਪਣੇ ਆਰ ਐਂਡ ਡੀ ਤੇ ਇਨਵੈਸਟ ਕਰਨੀਆਂ ਨੇ, ਆਪਣੇ ਮੈਨੂਫੈਕਚਰਿੰਗ ਫੈਸਿਲਿਟੀ ਹੈਗੀ, you know genuine products ਹੈਗੇ। ਸੋ ਔਰ ਸਾਰੇ ਤੋਂ ਇੰਪੋਰਟੈਂਟ, ਜਿਹੜੀ ਤੁਹਾਨੂੰ ਬਾਈ ਬੈਕ ਦੇ ਰਹੀ ਹੈ within thirty days, if you don't like the products, you can take it back. So the chances of fraud in such company is very limited. Those who are merely focusing on uh, recruitments, they are fraudsters.
ਬਿਲਕੁਲ ਠੀਕ ਹੈ। ਸੋ ਕਟੋਚ ਸਾਹਿਬ ਉਹਨਾਂ ਨੇ ਦੱਸਿਆ ਕਿ ਹਾਲਾਂਕਿ ਬੇਸ਼ੱਕ ਆਪਾਂ ਗੱਲ ਕਰੀਏ, ਉੱਨੀ ਸੌ ਨੱਬੇ ਦੇ ਦਹਾਕੇ ਦੇ ਦੌਰਾਨ ਇਹ ਚੀਜ਼ ਉੱਠਣੀ ਸ਼ੁਰੂ ਹੋ ਗਈ ਸੀ ਪਚਾਨਵੇਂ ਛਿਆਨਵੇਂ ਚ। ਚਾਰ ਸਾਲ ਪਹਿਲਾਂ ਸਾਡੀ ਸੈਂਟਰ ਗਵਰਨਮੈਂਟ ਦੇ ਇਸ ਤੇ ਜਿਹੜਾ ਰੂਲ ਵੀ ਆਏ ਨੇ ਔਰ ਬਾਈ ਹਜ਼ਾਰ ਕਰੋੜ ਦਾ ਇਹ ਸੈਕਟਰ, ਇਹ ਇੰਡਸਟਰੀ ਜਿਹੜੀ direct selling ਦੀ ਬਣ ਚੁੱਕੀ ਹੈ, ਆਉਣ ਵਾਲੇ ਟਾਈਮ ਦੇ ਵਿੱਚ ਹੋ ਰਹੇ ਅੱਗੇ ਵੀ ਵਧੇਗੀ। ਸੋ ਕਿਤੇ ਨਾ ਕਿਤੇ ਇਹਦਾ ਸਿੱਧਾ ਫਾਇਦਾ ਜੇ ਆਪਾਂ ਦੇਖੀਏ ਤਾਂ ਉਪਭੋਗਤਾ, ਕਸਟਮਰ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਜਾਂ ਲੋਕ ਜਿਹੜੇ ਲੈ ਰਹੇ ਨੇ ਉਹਨਾਂ ਨੂੰ ਮਿਲ ਰਿਹਾ ਹੈ ਤੇ ਮਿਲੇਗਾ। ਨਵੀਆਂ ਤੇ ਤਾਜ਼ੀ updates ਲਈ ਜੁੜੇ ਰਹੋ ਸਾਡੇ ਨਾਲ। ਦਿਓ ਬਲਜੀਤ ਮਰਵਾਹਾ ਨੂੰ ਇਜਾਜ਼ਤ, ਧੰਨਵਾਦ।